ਦੁੱਧ ਦਾ ਜਲਿਆ ਬੰਦਾ ਕਈ ਵਾਰੀ ਲੱਸੀ ਨੂੰ ਫੂਕਾਂ ਮਾਰ ਕੇ ਪੀਂਦਾ ਹੈ। ਕਈ ਮੁਹਾਵਰੇ ਆ, ਅੱਗ ਦੀ ਡਰਾਈ ਟਟਿਆਣਿਆਂ ਤੋਂ ਡਰਦੀ ਹੈ। ਇਹ ਢੁਕਦਾ ਜੀ ਬਿਕਰਮਜੀਤ ਸਿੰਘ ਮਜੀਠੀਆ ਤੇ, ਜੋ ਜੁਡੀਸ਼ਰੀ ਦੇ ਵਿੱਚ ਭੇਜ ਦਿੱਤਾ, ਤੇ ਉਹ ਕਹਿ ਰਿਹਾ ਹੈ ਕਿ ਭਾਈ ਚਿੱਟਾ ਬਹੁਤ ਮਾੜੀ ਚੀਜ਼ ਹੈ, ਘਰ ਪੱਟ ਦਿੰਦਾ ਹੈ। ਉਹ ਹੁਣ ਪਤਾ ਲੱਗਿਆ ਵੀ ਆਪਦਾ ਜਦੋਂ ਘਰ ਪੱਟਿਆ ਗਿਆ ਫਿਰ ਪਤਾ ਲੱਗਦਾ ਵੀ ਚਿੱਟਾ ਮਾੜਾ ਹੈ। ਹੁਣ ਤਾਂ ਬਾਰ-ਬਾਰ ਦਹਾਈਆਂ ਪਾਉਂਦਾ, ਉਹ ਕਹਿੰਦਾ ਚਿੱਟੇ ਕੱਪੜੇ ਵੀ ਘਰਾਂ ਦੇ ਵਿੱਚੋਂ ਬਾਹਰ ਕੱਢੋ, ਕੁੜਤੇ ਪਜਾਮੇ ਵੀ ਬਾਹਰ ਕੱਢੋ, ਜੋ ਚਿੱਟਾ ਕੱਪੜਾ ਬਾਹਰ ਕੱਢੋ, ਮਤਲਬ ਇਸ ਤਰ੍ਹਾਂ ਜੀ ਬੋਲੀ ਜਾਂਦਾ ਉਹ। ਤੇ ਚਿੱਟਾ ਕਹਿੰਦਾ ਬਹੁਤ ਮਾੜੀ ਚੀਜ਼ ਹੈ। ਹੁਣ ਦੇਖੋ ਚਿੱਟਾ ਮਾੜੀ ਕਿਵੇਂ ਚੀਜ਼ ਹੈ? ਜਿਹਨੇ ਪੀਤਾ ਹੈ, ਜਿਨ੍ਹਾਂ ਦੇ ਬੱਚਿਆਂ ਨੇ ਖਾਧਾ ਹੈ, ਜੋ ਜਿਵੇਂ ਪੀਂਦਾ ਹੈ, ਆਪਾਂ ਤਾਂ ਦੇਖੋ ਵੇਖਿਆ ਨਹੀਂ ਕਿਸ ਤਰ੍ਹਾਂ ਨੂੰ ਯੂਜ਼ ਕਰਦੇ ਹੈ। ਮਤਲਬ ਕਿ ਉਹ ਬੰਦੇ ਦੁਨੀਆ ਤੇ ਨਹੀਂ ਰਹੇ, ਤੇ ਜਿਨ੍ਹਾਂ ਦੇ ਬੱਚੇ ਮਰ ਗਏ ਉਹ ਵੀ ਕੁਝ ਦੁਨੀਆ ਤੇ ਨਹੀਂ ਰਹੇ ਨਹੀਂ ਰਹੇ ਜਿਹੜੇ ਜਿਉਂਦੇ ਉਹ ਰਹੇ ਜਿਹੋ ਜਿਹੇ ਨਾ ਰਹੇ, ਕਿਉਂਕਿ ਉਹਨਾਂ ਦਾ ਜਿਹੜਾ ਘਰ ਤਬਾਹ ਹੋ ਗਿਆ ਤੇ ਆਰਥਿਕ ਢਾਂਚਾ ਜਿਹੜਾ ਸਾਰਾ ਉਹ ਵਿਗੜ ਗਿਆ, ਜ਼ਿੰਦਗੀ ਉਥਲ ਪੁਥਲ ਹੋ ਗਈ। ਉਹ ਰਹੇ ਜਿਹੋ ਜਿਹੇ ਨਾ ਰਹੇ, ਕਿਉਂਕਿ ਬੰਦਾ ਜਦੋਂ ਕਿਸੇ ਦਾ ਬੱਚਾ ਚਲਿਆ ਜਾਵੇ ਉਹ ਮਾਨਸਿਕ ਤੌਰ ਤੇ ਅਪਸੈਟ ਹੋ ਜਾਂਦਾ। ਤੇ ਹੁਣ ਚਿੱਟਾ ਮਾੜਾ ਕਹਿੰਦਾ, ਚਿੱਟੀ ਮਾੜੀ, ਚਿੱਟਾ ਮਾੜੀ ਚੀਜ਼ ਹੈ। ਕਿਉਂ? ਕਿਉਂਕਿ ਹੁਣ ਆਪਦੇ ਬੱਚਿਆਂ ਤੋਂ ਉਹ ਦੂਰ ਹੋ ਗਿਆ, ਜੇਲ੍ਹ ਵਿੱਚ ਚਲਾ ਗਿਆ। ਪਹਿਲਾਂ ਛੇ ਮਹੀਨੇ ਹਰਸਿਮਰਤ ਕੌਰ ਬਾਦਲ ਕਹਿੰਦੇ ਵੀ ਛੇ ਮਹੀਨੇ ਲਾ ਕੇ ਆਏ ਆ, ਹੁਣ ਉਹ ਵੀ ਕਹਿ ਰਹੇ ਆ ਬੀਬਾ ਜੀ ਵੀ ਪਤਾ ਨਹੀਂ ਕਿੰਨਾ ਕੁ ਟਾਈਮ ਲੱਗੂਗਾ। ਦੇਖੋ ਲੈਣੇ ਦੀਆਂ ਕਈ ਵਾਰੀ ਦੇਣੀਆਂ ਪੈ ਜਾਂਦੀਆਂ, ਮਾੜਾ ਕੰਮ ਕੀਤਾ ਸੀ ਮਾੜੇ ਫਲ ਭੁਗਤਣੇ ਪੈ ਰਹੇ ਆ। ਹਰ ਜਗ੍ਹਾ ਤੇ ਜਦੋਂ ਆਪਾਂ YouTube ਖੋਲ੍ਹਦੇ ਹਾਂ, ਕੱਲੀ ਕੱਲੀ ਵੀਡੀਓ ਹੈ ਜਿਹੜੀ, ਕਿੰਨੀਆਂ ਲੱਖਾਂ ਵੀਡੀਓ ਹੈ ਜਿਹੜੀਆਂ ਬਿਕਰਮ ਮਜੀਠੀਏ ਤੇ ਬਣੀਆਂ, ਹਜ਼ਾਰਾਂ ਚੈਨਲ ਹੈ YouTube ਤੇ। ਦੇਖੋ ਪਹਿਲਾਂ ਇੱਕ ਦੋ ਨੈਸ਼ਨਲ ਚੈਨਲ ਹੁੰਦੇ ਸੀ, ਖੇਤਰੀ ਚੈਨਲ ਹੁੰਦੇ ਸੀ, ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਦੋ ਚੈਨਲ ਹੁੰਦੇ ਸੀ, ਇੱਕ ਪੰਜਾਬੀ ਦੂਰਦਰਸ਼ਨ ਤੇ ਇੱਕ ਜਿਹੜਾ ਹੈਗਾ ਨੈਸ਼ਨਲ ਚੈਨਲ, ਤੇ ਬਹੁਤੇ ਨਹੀਂ ਹੁੰਦੇ ਸੀ, ਚੱਕਾ ਲਾ ਕੇ ਸੈੱਟ ਕਰਦੇ ਦੇਖਦੇ। ਹੁਣ ਘਰ ਘਰ ਚੈਨਲ ਹੈ, ਹਰੇਕ ਬੰਦਾ YouTube ਤੇ ਚੈਨਲ ਬਣਾਈ ਬੈਠਾ, ਕਰੋੜਾਂ ਵੀਡੀਓਜ਼ ਆ ਗਈਆਂ ਤੇ ਕਰੋੜਾਂ ਬੰਦੇ ਜਦੋਂ ਇਹ ਕਹਿ ਰਹੇ ਹੈ ਤੇ ਉਹਦੇ ਵਿੱਚ ਗੱਲ 'ਚ ਕੋਈ ਫਰਕ ਤਾਂ ਹੈਗਾ ਹੀ ਹੈ ਨਾ। ਕੋਈ ਵੇਚਿਆ, ਕੁਛ ਕਰਿਆ, ਗੱਡੀਆਂ ਦਿੱਤੀਆਂ, ਸਪਲਾਈ ਕੀਤੀ ਹੈ, ਔਰ ਆਪਦੇ ਗਡਾਉਣ ਜਿਹੜੇ ਗਡਾਉਣ ਆ ਉਹਦੇ ਵਿੱਚ ਉਹਨਾਂ ਨੂੰ ਰੋਕਿਆ, ਠਹਿਰਾਓ ਦਿੱਤਾ ਹੈ, ਔਰ ਸਰਕਾਰੀ ਗੱਡੀਆਂ 'ਚ ਡੀ ਜੀ ਪੀ ਸਾਹਿਬ ਸਾਬਕਾ ਕਹਿ ਰਹੇ ਹੈ ਵੀ ਗੱਡੀਆਂ 'ਚ ਮਾਲ ਆਉਂਦਾ ਰਿਹਾ ਹੈ। ਮਤਲਬ ਜਿਹੜਾ ਕੋਈ ਰੌਲਾ ਪੈ ਰਿਹਾ, ਕੋਈ ਐਡਾ ਮਜੀਠੀਆ ਕੋਈ ਬੱਬਰ ਸ਼ੇਰ ਨਹੀਂ, ਕੋਈ ਸਿਆਸੀ ਤਾਕਤਵਰ ਨਹੀਂ ਵੀ ਇਹਨਾਂ ਦੀ ਸਰਕਾਰ ਹਿਲਾ ਦੂਗਾ, ਵੀ ਕੋਈ ਉਹ ਡਿਕਟੇਟਰਸ਼ਿਪ ਕਰਦਾ ਵੀ ਭਾਈ ਰਾਸ਼ਟਰਪਤੀ ਰਾਜ ਲਾਗੂ ਕਰਾ ਦੂਗਾ, ਐਡੀ ਤਾਂ ਕੋਈ ਗੱਲ ਨਹੀਂ। ਲੋਕ ਆਵਾਜ਼ ਹੈ, ਲੋਕਾਂ ਦਾ ਰਾਜ ਹੈ। ਦੇਖੋ ਉਹਨਾਂ ਨੇ ਉਹਦੀ ਘਰ ਵਾਲੀ ਜਿਹੜੀ ਬੀਬਾ ਗੁਨੀਬ ਕੌਰ ਹੈ ਉਹ ਜਿਤਿਆਤੀ ਸੀਗੀ ਤੇ ਗੁਰੂ ਜਿਹੜਾ ਬਿਕਰਮਜੀਤ ਸਿੰਘ ਮਜੀਠੀਆ ਉਹਨੂੰ ਹਰਾ ਦਿੱਤਾ। ਦੇਖੋ ਲੋਕਾਂ ਕੋਲ ਸ਼ਕਤੀ ਹੈ, ਬਦਲਾਅ ਆਇਆ, ਪਰ ਐਡਾ ਨਹੀਂ ਨਾ ਕੋਈ ਵੀ ਡਰ ਹੈ ਜਿਹੜਾ ਵੀ ਮਤਲਬ ਵੀ ਉਹ ਇਹ ਕਰ ਦੂਗਾ, ਕਿਉਂਕਿ ਜਿਹੜੇ ਲੋਕ ਆ ਜਿੱਥੇ ਭਗਵੰਤ ਮਾਨ ਸਾਹਿਬ ਜਾਂਦੇ ਆ ਜਾਂ ਹੋਰ ਉਹਨਾਂ ਦੇ ਮਿਨਿਸਟਰ ਜਾਂਦੇ ਆ, ਉਹ ਕਹਿੰਦੇ ਆ ਵੀ ਸਾਡੇ ਨਾਲ ਯਾਰ ਆਹ ਗੱਲ ਹੋਈ ਆ, ਜ਼ਿਆਦਤੀ ਹੋਈ ਹੈ। ਤੇ ਦੂਜੇ ਪਾਸੇ ਬੀਬਾ ਗੁਨੀਬ ਕੌਰ ਕਹਿ ਰਹੇ ਆ ਕਿ ਆਪਦੇ ਮੂੰਹੋਂ ਕਹਿ ਰਹੇ ਆ ਕਿ ਮਜੀਠੇ ਤੋਂ ਇੰਨਾ ਡਰ ਹੈ ਕਿ ਉਹ ਕਹਿ ਰਹੇ ਆ ਕਿ ਗੱਬਰ ਆ ਗਿਆ। ਹੁਣ ਜਿਹੜਾ ਗੱਬਰ ਸਿੰਘ ਹੈ, ਜਿਹੜਾ ਗੱਬਰ ਹੈ, ਗੱਬਰ ਸਿੰਘ ਸੀ ਜਾਂ ਗੱਬਰ ਹੈ, ਉਹ ਵੀ ਇੱਕ ਡਾਕੂ ਸੀ, ਡਾਕੂਆਂ ਦਾ ਸਰਦਾਰ ਸੀ। ਇਹਦਾ ਮਤਲਬ ਬੀਬੀ ਤੁਲਨਾ ਕਰੀ ਜਾਂਦੀ ਹੈ ਵੀ ਗੱਬਰ ਆ ਗਿਆ, ਫਿਰ ਇਹਦਾ ਮਤਲਬ ਡਾਕੂ ਹੈ। ਉਹ ਲੁੱਟ ਲੈਂਦੇ ਸੀ, ਇਹ ਚਿੱਟਾ ਵੇਚ ਕੇ ਲੋਕਾਂ ਨੂੰ ਲੁੱਟਿਆ ਗਿਆ। ਸੋ ਇਸ ਕਰਕੇ ਵੀਰੋ, ਸਾਨੂੰ ਇਹੋ ਜਿਹੀਆਂ ਚੀਜ਼ਾਂ ਤੋਂ ਜਿਹੜਾ ਹੈਗਾ ਦੂਰ ਰਹਿਣਾ ਚਾਹੀਦਾ ਹੈ। ਤੇ ਇਹ ਜਿਹੜਾ ਹੈਗਾ ਲੋਕਾਂ ਵਾਸਤੇ ਇਹਨਾਂ ਨੇ ਬਹੁਤ ਮਾੜਾ ਕੰਮ ਕੀਤਾ ਸੀ। ਜਿਹੋ ਜਿਹੇ ਬੀਜ ਬੀਜੇ ਹੈ, ਉਹੋ ਜਿਹੇ ਇਹਨਾਂ ਨੂੰ ਭੁਗਤਣੇ ਪੈ ਰਹੇ ਹੈ। ਦੇਖੋ, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਬੰਦਾ ਕਿੰਨੀ ਮੁਸੀਬਤ ਦੇ ਵਿੱਚ ਪੈ ਰਿਹਾ ਤੇ ਬਾਰ-ਬਾਰ ਹੁਣ ਜੇਲ੍ਹ ਦੇ ਵਿੱਚ ਵੀ ਪਿੱਟ ਰਿਹਾ ਕਿ ਭਾਈ ਚਿੱਟਾ ਬਹੁਤ ਮਾੜੀ ਚੀਜ਼ ਹੈ, ਚਿੱਟੇ ਕੱਪੜੇ ਵੀ ਬਾਹਰ ਕੱਢੋ, ਕਿਉਂਕਿ ਉਹ ਕੈਦੀ ਨੂੰ ਚਿੱਟੇ ਕੱਪੜੇ ਪਾਉਣ ਨੂੰ ਵੀ ਦਿੰਦੇ ਹੈਗੇ ਜਦੋਂ ਬੰਦਾ ਜਾਂਦਾ ਉੱਥੇ। ਤਾਂ ਇਸ ਕਰਕੇ ਜਿਹੜਾ ਹੈਗਾ ਹੁਣ ਭਗਵੰਤ ਮਾਨ ਸਾਹਿਬ ਨੇ ਕੈਮਰੇ ਫਿੱਟ ਕਰਤੇ। ਸੋ ਵੀਰੋ, ਨਸ਼ੇ ਮਾੜੇ ਆ, ਨਸ਼ਿਆਂ ਦੇ ਸੌਦਾਗਰਾਂ ਨੂੰ ਭਜਾਓ, ਨਸ਼ਿਆਂ ਨੂੰ ਦੂਰ ਰੱਖੋ। ਜਿਹੜੇ ਕੋਈ ਤੁਹਾਡੇ ਪਿੰਡਾਂ, ਸ਼ਹਿਰਾਂ, ਕਸਬਿਆਂ 'ਚ ਵੇਚਦੇ ਆ, ਇਤਲਾਹ ਦਿਓ ਪੁਲਿਸ ਨੂੰ। ਨਹੀਂ ਪੁਲਿਸ ਲੋਕਲ ਸੁਣਦੀ, ਡੀਜੀਪੀ ਸਾਹਿਬ ਨੂੰ ਮੇਲ ਕਰੋ, ਕਮਿਸ਼ਨਰ ਨੂੰ ਮੇਲ ਕਰੋ, ਜਿਹੜੇ ਹੈਗੇ ਡੀਜੀ ਡੀਆਈਜੀ ਸਾਹਿਬ ਨੂੰ ਮਿਲੋ, ਵੱਡੇ ਅਫਸਰਾਂ ਨੂੰ ਮਿਲੋ, ਧਿਆਨ ਵਿੱਚ ਲਿਆਓ। ਜੇ ਐਮਐਲਏ ਨਹੀਂ ਸੁਣਦਾ, ਮਿਨਿਸਟਰਾਂ ਕੋਲੇ ਜਾਓ। ਸੋ ਵੀਰੋ, ਇਹਨਾਂ ਚੀਜ਼ਾਂ ਤੋਂ ਦੂਰ ਰਹੋ ਤੇ ਆਪਾਂ ਇਹਨਾਂ ਨੂੰ ਜਿਹੜਾ ਹੈਗਾ ਨਸ਼ਿਆਂ ਨੂੰ ਬੰਦ ਕਰੀਏ ਤੇ ਨਸ਼ਿਆਂ ਦੇ ਖਿਲਾਫ ਜਿਹੜਾ ਜਾਗਰੂਕ ਹੋਈਏ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ।